ਸਰ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਇੱਥੇ ਮੇਨ ਮਕਸਦ ਕੀ ਹੈ ਸਰ?
ਸਰ, ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਬਠਿੰਡਾ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੱਡੀ ਸਫਲਤਾ ਮਿਲੀ, ਜਦੋਂ ਸਾਨੂੰ ਲਹਿਣੋਂ ਪਾਰ ਏਰੀਏ ਵਿੱਚ ਘੱਟੋ ਪੰਜ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਵੱਖ-ਵੱਖ ਮੁਕੱਦਮਿਆਂ ਤਹਿਤ। ਇੱਕ ਮੁਕੱਦਮਾ ਅਸੀਂ ਦਿੱਤਾ ਜੀ 44/25, 3 ਗ੍ਰਾਮ ਹੈਰੋਇਨ ਸਮੇਤ ਸੁਨੀਤਾ ਨੂੰ ਕਾਬੂ ਕੀਤਾ ਹੈ। ਉਸ ਤੋਂ ਬਾਅਦ 50 ਨੰਬਰ ਮੁਕੱਦਮਾ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਮੰਗਾ, ਹਰਸਿਮਰਨ ਸਿੰਘ ਹੈਰੀ 7 ਗ੍ਰਾਮ ਹੈਰੋਇਨ ਦੇ ਨਾਲ ਕਾਬੂ ਕੀਤਾ ਜੀ। ਇੱਕ ਮੁਕੱਦਮਾ ਜੀ 52/25, ਜਿਹਦੇ ਵਿੱਚ ਦੋਸ਼ੀ ਚਾਨਣ ਸਿੰਘ, ਇਸ ਤੇ ਕਈ ਮੁਕੱਦਮੇ ਹੋਰ ਵੀ ਦਰਜ ਹੈ ਐਨਡੀਪੀਐਸ ਕੇਸਾਂ ਦੇ, ਤੇ ਇੱਕ ਇਸ ਦੇ ਨਾਲ ਸੀਗਾ ਇਹਦਾ ਸਾਥੀ ਦੀਪੂ ਮਾਡਲ, ਇਸ ਤੋਂ 5 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਅੱਜ ਪੇਸ਼ ਅਦਾਲਤ ਕੀਤਾ ਜਾਵੇ।
ਤੇ ਸਰ, ਇਹ ਕਦੋਂ ਕੁ ਦਾ ਇਹਨਾਂ ਦਾ ਵਪਾਰ ਚੱਲ ਰਿਹਾ, ਕੁਝ ਪਤਾ ਲੱਗਿਆ ਜੀ ਇਹ ਇਸ ਬਾਰੇ ਕੋਈ? ਕਿੰਨੇ ਕੁ ਟਾਈਮ ਤੋਂ ਇਹ ਕਰ ਰਹੇ ਆ ਨਸ਼ਿਆਂ ਦਾ ਵਪਾਰ?
ਇਹਨਾਂ ਤੇ ਮੁਕੱਦਮੇ ਦਰਜ ਹੈ ਜੀ।
ਆਲਰੇਡੀ ਹੈਗੇ ਆ?
ਆਲਰੇਡੀ ਪਹਿਲਾਂ ਹੈਗੇ ਆ ਜੀ।
ਓਕੇ।
ਹਾਂ, ਦੀਪੂ ਮਾਡਲ, ਚਾਨਣ ਹੋ ਗਿਆ ਜੀ ਇਹਨਾਂ ਤੇ।
ਸਰ, ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ, ਪੁੱਛਗਿੱਛ ਵੀ ਕੀਤੀ ਗਿਆ ਵੀ ਕੋਈ ਤਾਰ ਗਾਂਹ ਵੀ ਲੱਭ ਰਹੇ ਇਹਨਾਂ ਦੀ?
ਹਾਂਜੀ, ਮੁਕੱਦਮਾ ਜਿਹੜਾ ਹੈ ਜੀ 50/25, ਗੁਰਪ੍ਰੀਤ ਸਿੰਘ ਮੰਗਾ ਤੇ ਹਰਸਿਮਰਨ ਹੈਰੀ ਦਾ ਅਸੀਂ ਰਿਮਾਂਡ ਲਿਆ ਹੋਇਆ ਜੀ, ਉਸ ਇਨਵੈਸਟੀਗੇਸ਼ਨ ਜਾਰੀ।
ਠੀਕ ਹੈ।
ਓਕੇ, ਤੇ ਹੁਣ ਬੰਗੀ ਸਾਹਿਬ, ਅਗਲੇ ਦੀ ਜਿਹੜੀ ਕਾਰਵਾਈ ਹੈ, ਕੀ ਕਰ ਰਹੇ ਹੋ ਹੁਣ?
ਇਹ ਜਿਹੜਾ ਆਪਣਾ ਚਾਨਣ ਦੇ ਆਪਣਾ ਦੀਪੂ ਮਾਡਲ ਸੀ, ਅੱਜ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ।
ਜੀ।
ਤੇ ਰਿਮਾਂਡ ਲੈਣ ਤੋਂ ਬਾਅਦ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਇੱਕ ਸਰ, ਜੇ ਮੈਂ ਗੱਲ ਕਰਾਂ ਤਾਂ ਲੋਕਾਂ ਵੱਲੋਂ ਇੱਕ ਡਰ ਵੀ ਮਹਿਸੂਸ ਹੁੰਦਾ ਹੈ ਕਿ ਕੋਈ ਸ਼ਿਕਾਇਤ ਨਹੀਂ ਕਰਦਾ ਜਾਂ ਦੱਸਦਾ ਨਹੀਂ।
ਇਹ ਗੱਲ ਹੈ।
ਤਾਂ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਫੀਲ ਕਰਦੇ ਆ ਕਿ ਉਹਨਾਂ ਤੇ ਕਿਸੇ ਪ੍ਰਕਾਰ ਦੀ ਕੋਈ ਕਾਰਵਾਈ ਨਸ਼ਿਆਂ ਵਾਲੇ ਵੇਚਣ ਵਾਲੇ ਨਾ ਕਰ ਦੇਣ ਜਾਂ ਕੁਛ ਨਾ ਕਰ ਦੇਣ, ਤਾਂ ਉਹ ਲੋਕਾਂ ਬਾਰੇ, ਨਾਗਰਿਕਾਂ ਬਾਰੇ ਤੁਸੀਂ ਆਪਦਾ ਜਿਹੜਾ ਉਹਨਾਂ ਦੀ ਸੇਫ ਸਾਈਡ ਕਿਵੇਂ ਲੈ ਕੇ ਚੱਲਦੇ ਹੋ?
ਇਹ ਸਰਕਾਰ ਵੱਲੋਂ ਜੀ ਇੱਕ ਨੰਬਰ ਜਾਰੀ ਕੀਤਾ ਹੋਇਆ ਜੀ, ਹੈਲਪ ਨੰਬਰ।
ਜੀ।
ਜਿਹਦੇ ਵਿੱਚ ਉਹਨਾਂ ਦੀ ਗੁਪਤ ਰੱਖਿਆ ਜਾਊਗਾ ਜੀ, ਜੋ ਵੀ ਸੂਚਨਾ ਦਿੰਦੇ ਆ ਉਹ ਗੁਪਤ ਰੱਖਿਆ ਜਾਊਗਾ।
ਓਕੇ।
ਅਸੀਂ ਆਪਣੇ ਲੈਵਲ ਤੇ ਵੀ ਜੋ ਕੋਈ ਆਉਂਦੀ ਆ, ਉਹਨਾਂ ਦਾ ਨਾਮ ਨੰਬਰ ਗੁਪਤ ਰੱਖ ਕੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਜੀ। ਤੇ ਜੇ ਮੈਂ ਗੱਲ ਕਰਾਂ ਤਾਂ ਗੋਨਿਆਣਾ ਦੇ ਵਿੱਚ ਇੰਨੀ ਵੱਡੇ ਸਮਗਲਰਾਂ ਦਾ ਫੜਿਆ ਜਾਣਾ, ਤਾਂ ਕਿਵੇਂ ਲੱਗਦਾ ਜੀ, ਬਾਕੀ ਜਿਹੜੇ ਰਹਿੰਦ ਖੂੰਹਦ ਹੈ ਜਾਂ ਜਿਹੜੇ ਹੋਰ ਛੋਟੇ-ਮੋਟੇ ਹੈ, ਤਾਂ ਉਹਨਾਂ ਤੇ ਕੀ ਅਸਰ ਹੋਊਗਾ ਦੇਖਣ ਨੂੰ?
ਛੋਟੇ ਮੋਟੇ ਦੇ ਨਾਲ ਨਾਲ ਦਵਿੰਦਰ ਜੀ, ਸਾਰੇ ਕੋਈ ਵੱਡੇ ਬੱਬੂਆਂ ਦਾ ਨਾਮ ਵੀ ਆਉਂਦਾ ਕਈਆਂ ਦਾ ਜੀ।
ਉਹਨਾਂ ਦੇ ਵੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਸਾਡੇ ਧਿਆਨ ਚ ਆ ਰਿਹਾ ਉਹਨਾਂ ਦੇ ਬਣਦੀ ਕਾਰਵਾਈ ਕੀਤੀ।
Okay sir, okay, thank you.